ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀਆਂ ਤਿੰਨ ਬਹਿਣਾ ਆਪਾਂ ਦਿਖਾਵਾਂਗੇ, ਦੋ ਸੂਈਆਂ ਹੋਈਆਂ, ਇੱਕ ਦਿਖਾਵਾਂਗੇ ਗੱਭਣ ਜਰਸੀ 'ਚ, ਤੇ ਤਿੰਨੇ ਨਾਗ ਸੋਹਣੇ ਸਾਫ ਸੁਥਰੇ ਤੇ ਚੰਗਾ ਦੁੱਧ ਪਾਉਣ ਵਾਲੇ ਆ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ, ਡਿਸਟ੍ਰਿਕਟ ਬਠਿੰਡਾ, ਪਿੰਡ ਚਾਉਕੇ, ਮੋਬਾਈਲ ਨੰਬਰ 98721 20153।
98721
20153। ਇੱਕ ਹੈਗਾ 94781 67683।
94781 67683।
67683।
ਪਹਿਲਾ ਨੰਬਰ ਆਪਾਂ ਜਿਹੜੀ ਵੈੜ ਤਾਜੀ ਸੂਈ ਵੀ ਦੇਖਦੇ ਪਏ ਆ, ਇਹ ਆਪਣੀ ਸਾਹੀਵਾਲ ਤੇ ਐਰ ਸਹਿਰ ਦੇ ਅੰਗ ਜੇ ਚ ਆ ਗਈ ਹੈ ਨਾ, ਦੋ ਤਿੰਨ ਮੰਨਤਾ ਮੇਲ ਮੰਨ ਸਕਦੇ ਇਹਦੇ ਚ।
ਹਾਂਜੀ। ਹਾਂਜੀ।
ਤੇ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਸੂਈ ਹੈ ਜੀ।
ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ 6 ਸੱਤਵਾਂ ਕੁ ਦਿਨ ਹੈ ਜੀ।
ਠੀਕ ਹੈ।
ਉਹ ਇਹਦਾ ਬੱਚਾ ਜੀ, ਨਾੜੂਆ ਵੀ ਨਾਲ ਆ ਗਿਆ ਜੀ।
ਤੇ ਬੱਚਾ ਨਾੜੂਆ ਜਮਾ ਨਾਲ ਆ ਹਨਾ?
ਉੱਧਰ ਨੂੰ ਲੈ ਕੇ ਜਾ ਯਾਰ।
ਤੇ ਜੇਰ ਜੂਰ ਜਮਾ ਡਨ ਹੈ ਜੀ?
ਸਾਰਾ ਕੁਝ ਡਨ ਹੈ ਜੀ।
ਤੇ ਦੁੱਧ ਹੁਣ ਕਿੰਨਾ ਇਸ ਵਕਤ?
ਦੁੱਧ ਦੇ ਥੱਲੇ ਹੁਣ ਇਸ ਟਾਈਮ 25 ਲੀਟਰ ਤਿਆਰ ਹੈ।
25 ਲੀਟਰ ਤੋਂ ਜਮਾ ਹਾਜ਼ਰ ਮੰਨ ਕੇ ਚੱਲੀਏ 12 ਲੀਟਰ ਟਾਈਮ ਦਾ ਦੋ ਟਾਈਮ ਚਵਾ ਕੇ ਦੇ ਦਾਂਗੇ,
ਜਮਾ ਆਇਆ ਜੀ। ਤਹਿ ਚਾਰ ਡੰਗ ਚੋਵੀ ਜਮਾ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ ਜੀ ਅਗਲਾ।
ਤਸੱਲੀ ਹੋ ਜਾਵਾਂ ਆਪਣੀ। ਚੋਣ ਚਵਾ ਧਾਰਾ ਤੂੰ ਇੱਕ ਨੰਬਰ।
ਧਾਰ ਬਈ ਐ ਪੈਂਦੀ ਹੈ ਬੱਚੇ ਚੀਚੀ ਨਾਲ ਦੀ।
ਤੇ ਬਾਕੀ ਜਿਵੇਂ ਆਪਾਂ ਮੰਨ ਕੇ ਚੱਲੀਏ ਵੀ ਇਹਦੇ ਵਿੱਚ ਦੋ ਤਿੰਨ ਭਾਂਤਾ ਮੇਲ ਆ ਗਿਆ ਹਨਾ, ਤੇ ਦੁੱਧ ਫਿਰ ਮੱਝਾਂ ਨਾਲ ਦਾ ਕੰਪੇਅਰ ਕਰ ਦਿਓ।
ਹਾਂਜੀ। ਜਮਾ ਵੀਰੇ ਫੈਂਟ ਵਾਲਾ ਦੁੱਧ ਹੈ ਜੀ, ਕੋਈ ਪੀਲਾ ਜਿਹਾ ਨਹੀਂ।
ਤੇ ਕੀਮਤ ਇਹਦੀ ਕੀ ਰੱਖੀ ਆਪਾਂ?
ਕੀਮਤ ਇਹਦੀ ਰੱਖੀ ਹੈ ਜੀ ਆਪਾਂ 1.5 ਜੀ।
ਮਾਨਤਾਨ ਹੋ ਜਾਊਗਾ, ਤੋਰੀ ਬਾਹਰ ਨੂੰ ਇਹਨੂੰ।
ਮਾਨਦਾਨ ਕਰ ਦਾਂਗੇ। ਬਸ ਹੁਣ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਤੇ ਲੇਵਾ ਦੇਖੋ ਪੂਰਾ ਸਾਫ ਸੁਥਰਾ, ਵੱਡੀ ਪਲੀ ਪੁਲੀ ਬਹੁਤ ਜ਼ਿਆਦਾ, ਜਿੰਦ ਜਾਣਾ, ਜੇਰ ਵਗੈਰਾ ਡਾਨਾ। ਤੇ ਦੁੱਧ 24 ਤੋਂ 25, 24 ਮੰਨ ਕੇ ਚਲੋ 24 ਲੀਟਰ ਤੁਹਾਨੂੰ ਜਮਾ ਦੋ ਟਾਈਮ ਚੋਣ ਦਾ ਹਾਜ਼ਰ ਮਿਲੂਗਾ, ਜਮਾ 12 ਲੀਟਰ ਪਰ ਟਾਈਮ ਦਾ। ਤੇ 1,05,000 ਤੋਂ ਗੁੰਜਾਇਸ਼ ਹੋ ਜੂਗੀ ਵੀਰੇ।
ਹਾਂਜੀ।
ਤੇ ਦੁੱਧ ਕਿੰਨਾ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਜੀ 30 ਲੀਟਰ ਖੁੱਲਾ ਮੰਨ ਕੇ ਲਵੇ।
30 ਲੀਟਰ ਪਾ ਦੂਗੀ।
ਹਾਂ ਜੀ।
ਸੋ ਵੀਰੇ 24-25 ਲੀਟਰ ਹਫ਼ਤੇ ਦੀ ਸੂਈ ਵੀ ਥੱਲੇ ਤਿਆਰ ਆ। ਤੇ ਬਾਕੀ ਮੌਸਮ ਵੀ ਆਪਾਂ ਨੂੰ ਪਤਾ ਕਿ ਮੌਸਮ ਵੀ ਬਹੁਤ 45 ਡਿਗਰੀ ਤਾਪਮਾਨ ਹੋਇਆ, ਪਰ ਉਹਦੇ ਵਿੱਚ ਇਹ 24-25 ਕਿਲੋ ਦੁੱਧ ਚੱਲਦੀ ਪਈ ਆ। ਆਰਾਮ ਨਾਲ ਇਹਨੇ 30 ਕਿਲੋ ਟੱਚ ਕਰ ਜਾਣਾ। ਆਪਾਂ ਚੰਗੀ ਕੇਅਰ ਕਰਾਂਗੇ। ਤੇ ਧਾਰ ਧੂਰ ਵਾਲੇ ਪਾਸੋਂ ਵੀਰ ਕਹਿੰਦਾ ਬੇਫਿਕਰ ਹੋ ਜਾ, ਨਿਆਣਾ ਪਾਓ ਤੇ ਆਰਾਮ ਨਾਲ ਜਿੱਦਾਂ ਮਰਜ਼ੀ ਬਹਿ ਜਾਓ। ਤੇ ਥਣ ਦੇਖੋ ਇਹਦਾ,
ਚਾਹੇ ਵੀਰੇ ਦੋਨੇ ਪਾਸੇ ਬਹਿ ਕੇ ਚਵਾਈ ਕਰੇ ਅਗਲਾ, ਚਾਹੇ ਸਿੰਗਲ ਪਾਸੇ ਬਹਿ ਕੇ।
ਠੀਕ ਹੈ,
ਤੇ ਜੇ ਦੋਨੇ ਪਾਸੇ ਬਹਿ ਕੇ ਕਰਨ ਲੱਗੇ ਚਵਾਈ, 1 ਮਿੰਟ ਤੋਂ ਵੱਧ ਟਾਈਮ ਨਹੀਂ ਲੱਗਦਾ, ਖਾਲੀ ਹੋ ਜੂਗੀ।
ਤੇ ਜਮਾ ਸਾਫ ਸੁਥਰੀ ਹੈ ਨਾ।
ਜਮਾਂ ਬਈ।
ਤੇ ਮਿਲਕ ਵੇਨ ਵਗੈਰਾ ਦੇਖੋ ਪੂਰੀ ਮੋਟੀ, ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਹਵਾਨਾ।
ਤਾਂ ਵੀਰੇ ਐ ਜਿਵੇਂ ਪੈਪ ਪੂੰ ਲਵਾਈ ਹੁੰਦੀ ਹੈ।
ਤੇ ਜਿਵੇਂ ਵੀਰਾਂ ਚ ਕਹਿੰਦੇ ਮੱਝ ਦਾ ਮੁਕਾਬਲਾ ਕਰਨਾ ਹਨਾ, ਇਹ ਮੱਝ ਨੂੰ ਟੱਕਰ ਦੇਣੀ ਇਹਨੇ ਜਮਾ ਹਨਾ।
ਹਾਂ ਪੂਰੀ ਬਈ ਫੈਂਟ ਵਾਲਾ ਦੁੱਧ ਹੈ, ਕੋਈ ਚਿੱਟਾ ਚਿੱਟਾ ਦੁੱਧ ਹੈ, ਕੋਈ ਪੀਲਾ ਜਿਹਾ ਨੀਗਾ, ਵਧੀਆ। ਤੇ ਚਵਾਈ ਇੰਨੀ ਪੋਲੀ ਹੈਗੀ, ਰੂੰ ਵਰਗੀ ਹੈਗੀ।
ਠੀਕ ਹੈ। ਅੱਗੇ 2 ਨੰਬਰ ਵੈੜ ਦੇਖਦੇ ਜਿਹੜੀ ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਹੈ ਵੀ।
ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸਵੇਰੇ ਸੂਈ ਹੈ ਜੀ 4 ਵਜੇ।
ਜੇਰ ਜੂ ਰੋਕਿਆ?
ਜੇਰ ਜੂਰ ਸਾਰਾ ਕੁਝ ਓਕੇ ਹੀ ਡਾਣਾ ਜੀ, ਤੇ ਬੱਚਾ ਇਹਦਾ ਮਰ ਗਿਆ ਜੀ, ਨਾਲ ਦੀ ਨਾਲ ਹੀ ਮਰ ਗਿਆ ਜੀ।
ਬੱਚਾ ਨਾਲ ਦੇ ਮਰ ਗਿਆ?
ਕੱਲ ਦੀ ਆਪਣੇ ਕੋਲ ਡਿਟੇਲ ਬੱਚੇ ਦੀ ਵੀਡੀਓ ਬਣਾਈ ਵੀ ਬਕਾਇਦਾ, ਉਹ 'ਚ ਡੇਟ ਬੋਲੀ ਵੀ ਹੈ ਵੀ 20 ਤਰੀਕ ਪੰਜਵੇਂ ਮਹੀਨੇ 2024 ਦੀ।
ਠੀਕ ਹੈ।
ਸਾਰਾ ਕੁਝ ਆਪਾਂ ਉਹ ਵੀ ਅਗਲੇ ਨੂੰ ਦਿਖਾ ਦਾਂਗੇ।
ਠੀਕ ਹੈ।
ਬੱਚਾ ਮੂਹਰੇ ਪਿਆ, ਸਾਰੀ ਗਾਂ ਲਿਬੜੀ ਪਈ ਹੈਗੀ ਜਾਲੇ ਜੱਪਿਆਂ ਨਾਲ ਸਾਰੀ।
ਮੈਂ ਬਾਲਣਾ ਆਪਣੇ ਘਰੇ ਸੀ, ਤਸੱਲੀ ਆਪਾਂ ਨੂੰ ਬਸ।
ਕੱਲ ਘਰੇ ਇੱਥੇ ਆ ਕਿੱਲਾ ਦਿਖਾ ਦਿਓ ਜੀ, ਇੱਥੇ ਸੂਈ ਹੈ, ਇੱਥੇ ਦਿਖਾ ਦਾਂਗੇ ਸਾਰਾ ਕੁਝ ਐਡਰੈਸ।
ਠੀਕ ਹੈ। ਤੇ ਕਿੰਨਾ ਕੁ ਬੋਲਾ ਹਾਜ਼ਰ ਆ?
ਠੀਕ ਹੈ। ਇਹ ਥੱਲੇ ਹੀ ਹੁਣ 5 ਕਿਲੋ ਕੱਢਿਆ ਜੀ ਦੋਨੇ ਟਾਈਮਾਂ ਦਾ ਕੱਲ੍ਹ ਦਾ, ਤੇ ਅੱਜ ਬਸ 6-7 ਕੱਢਿਆ ਹੋਊਗਾ।
ਠੀਕ ਹੈ। ਮੰਨ ਕੇ ਚੱਲੀਏ 12-13 ਕਿਲੋ ਸਟਾਰਟਿੰਗ ਹੈਗੀ ਆ।
ਹਾਂ ਜੀ, ਕੁਛ ਸਵੇਰੇ ਕੱਢਦਾ ਸੀ, ਕੁਛ ਦੁਪਹਿਰੇ 12 ਕੁ ਵਜੇ ਕੱਢਤਾ ਸੀ।
ਤੇ ਬੱਚੇ ਬੁੱਚੇ ਦਾ ਇਹਨੂੰ ਕੋਈ ਮੰਨੇ ਨਹੀਂ ਹਨਾ?
ਜਮੀ ਨਹੀਂ ਬਈ, ਲੈ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਮਰਜ਼ੀ ਦਾ ਬਈ, ਲੈ ਕੋਈ ਨੀ।
ਠੀਕ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਜਾ ਹਨਾ।
ਖੜੇ ਪੁੱਤ।
ਸੋ ਜਿੱਦਾਂ ਮਰਜ਼ੀ ਧਾਰਾ ਮਾਰੀ ਚੱਲੋ, ਕੋਈ ਦਿੱਕਤ ਨਹੀਂ। ਮਾਰਾ ਥੱਲੇ ਮਾਰਦੀ ਬਣਿਆ। ਸੋ ਨਿਆਣਾ ਪਾਓ ਬਸ, ਬਹਿ ਜਾਓ ਥੱਲੇ, ਬਣਾ ਝਾੜ ਜਾ ਪਾ ਕੇ ਹਨਾ ਬਸ।
ਨਾ ਨਾ, ਕੁਛ ਨਹੀਂ ਪਾਉਣ ਦੀ ਲੋੜ, ਚਾਟ ਚੂਟ ਜੇ ਪਹਿਲਾਂ ਹੀ ਖਾਧੀ ਵੀ ਕੋਈ ਚੱਕਰ ਨਹੀਂ, ਨਿਆਣਾ ਨੂੰ ਕੁਛ ਨਹੀਂ ਪਾਉਣਾ, ਬਸ ਬਾਲਟੀ ਲਿਆਓ, ਥਣ ਧੋਵੋ ਤੇ ਬੈਠੋ।
ਠੀਕ ਹੈ। ਠੀਕ ਹੈ। ਕਿੰਨਾ ਦੁੱਧ ਅੰਦਾਜ਼ਾ ਆਪ ਨੂੰ ਪਾ ਦੂਗੀ?
ਅੰਦਾਜ਼ਾ ਬਈ 25 ਤੋਂ ਪਲੱਸ ਜਾਊ।
25 ਤੋਂ ਪਲੱਸ।
ਹਾਂ, ਬੈੜ ਪੂਰੀ ਟਿਪ ਟੌਪ ਹੈਗੀ, ਯਾਨੀ ਕਿ ਐਂ ਲਾ ਲਓ ਵੀ ਜਿਹੜੇ ਹਿਸਾਬ ਤੇ ਹੁਣ ਤੇਜ਼ੀ ਹੈ, ਸਵਾ ਤੱਕ ਵੀ ਜਾਂਦੀ।
ਕੀਮਤ ਇਹਦੀ ਕੀ ਹੈ?
ਗੱਲ ਕਰ ਆਪਾਂ ਬੱਚੇ ਦਾ ਕਰਕੇ ਵੀ ਆਪਾਂ ਜਾਇਜ਼ ਜੀ ਦੇ ਦਾਂਗੇ।
ਨਹੀਂ ਖੜਾਉਣ ਦਾ ਮੂਹਰੇ ਖੜਾਉਣ ਦੇ ਕੀ ਫਾਇਦਾ ਸੀ ਉਹ ਗੱਲਾਂ ਦਾ?
ਆਪਾਂ ਬਈ ਉਹ ਜਿਹਾ ਕਰਦੇ ਨਹੀਂ, ਰੱਬ ਦਾ ਦੇਖਦਾ ਹੈਗਾ। ਬੱਚੇ ਦਾ ਡੈਰੀਆਂ 'ਚ ਮੈਨੂੰ ਮਿੱਤਰ ਨੇ ਮੈਨੂੰ ਕਿਹਾ ਸੀਗਾ, ਕਹਿੰਦਾ ਲੈ ਜਾ ਬੱਚਾ ਤਾਜ਼ਾ ਜਮਾਂ ਐ।
ਕੀ ਫਾਇਦਾ ਉਹ ਕੰਮ ਦਾ ਹਨਾ?
ਉਹ ਆਪਾਂ ਬਈ ਸੱਚੀ ਗੱਲ ਦੱਸਤੀ, ਕੱਲ ਦੀ ਸਾਰੀ ਵੀਡੀਓ ਡੇਟ ਤਾਂਹੀਓ ਬੋਲੀ ਹੈ ਵੀ ਅਗਲੇ ਨੂੰ ਐਂ ਲੱਗੇ ਵੀ ਪੁਰਾਣੀ ਵੀਡੀਓ ਹੈਗੀ।
ਠੀਕ ਹੈ। ਤੇ ਭਾਅ ਇਹਦਾ ਵੀਰ ਕੀ ਰਹੂਗਾ?
ਭਾਅ ਇਹਦਾ ਜੀ ਦੇਣ ਜਿਹਦਾ ਮੁੱਲ ਕਰਾਉਣਾ ਜੀ, ਫਿਰ ਤਾਂ ਆਪਣਾ ਮੁੱਲ ਹੈਗਾ 1,10,000 ਦੇ ਆਪਾਂ ਜੀ ਪੂਰੇ ਲੱਖ ਦੀ ਦੇਵਾਂਗੇ।
ਠੀਕ। ਦੇਣੀ ਕਿੰਨੇ ਦੀ ਆਪਾਂ? ਮਾੜਾ ਮੋਟਾ ਨਰਮ ਹੋ ਜੂਗੀ।
ਬਸ ਇਹਦੇ 'ਚ ਮਾਨਤਾ ਨਹੀਂ ਹੋਈ, ਜ਼ਿਆਦਾ ਨਹੀਂ ਹੋਣਾ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਪੂਰਾ ਸਾਫ ਸੁਥਰਾ, ਸੂਈ ਸਵਾਈ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਜੇਰ ਜਪਾ ਜਮਾ ਡਾਨਾ, ਕਹਿੰਦਾ ਹਕੀਕਤ ਆਪਣੇ ਘਰੇ ਸੂਈ ਆ। ਤੇ ਬਾਕੀ ਬੈੜ ਦਾ ਦੁੱਧ ਹੀ ਦੱਸਦਾ ਪਿਆ ਬੋਲਾ ਥੱਲੇ।
ਬਾਕੀ ਜਦੋਂ ਮਰਜ਼ੀ ਆ ਕੇ ਝੋਲੇ ਵੀਰੇ, ਅਗਲਾ ਚਾਹੇ 5-5 ਮਿੰਟਾਂ ਬਾਅਦ ਬੈਠੀ ਜਾਵੇ, ਇੱਕ ਲੱਤ ਚੱਕ ਕੇ ਨਿਆਣਾ ਵੀ ਨਹੀਂ ਪਾਉਣਾ, ਤੇ ਲੱਤ ਚੱਕੀ ਆਪਾਂ ਜ਼ਿੰਮੇਵਾਰ ਆ।
ਠੰਡੀ ਇੰਨੀ ਆ, ਕੋਈ ਅੰਤ ਹੀ ਨਹੀਂ। ਸੋ ਕੋਈ ਬੱਚਾ ਖੋਲਣ ਬੰਨਣ ਦੇ ਅੱਜ ਕੱਲ੍ਹ ਮੰਨ ਕੇ ਚੱਲੋ ਬਾਅਦ 'ਚ ਆਪਾਂ ਬੱਚੇ ਵਗੈਰਾ ਦਾ, ਠੀਕ ਹੈ, ਤੇ ਬੱਚਾ ਵਗੈਰਾ ਸਾਂਭਣ ਦੀ ਕੋਈ ਜ਼ਰੂਰਤ ਨਹੀਂ।
ਕੋਈ ਚੱਕਰ ਨਹੀਂ ਬਈ ਯਾਰ, ਚਾਰ ਡਾਲਰ ਦੀ ਬਾਈ
ਦੁੱਧ ਤੇ ਲਾਓ ਸਿੱਧੀ ਆਪਦੀ ਮਸ਼ੀਨ ਨਾਲ ਚੋਵੋ, ਚਾਹੇ ਹੱਥੀਂ ਚਵਾਈ ਕਰੋ। 1 ਲੱਖ ਰੁਪਏ ਦੀ ਵੈੜ ਇਹ ਹੋ ਜਾਊਗੀ। ਇਹਦੇ ਵਿੱਚੋਂ ਥੋੜਾ ਬਹੁਤਾ ਬਣਦਾ ਜ਼ਰੂਰ ਆ ਜਾਂਦਾ, ਮਾਨਤਾਨ ਹੋਊਗਾ। ਸੋ ਵੈੜ ਦਾ ਮੂੰਹ ਮੱਥਾ, ਫੇਸ ਕੁਆਲਿਟੀ ਤੇ ਰਾਜੀ ਸਮੀ ਵਾਲੀ ਵੀ ਸ਼ਾਈਨਿੰਗ ਵਗੈਰਾ ਦੇਖੋ ਵੈੜ।
ਪੂਰੀ ਬਈ ਐ ਫੁੱਲ ਰਾਜੀ ਹੈ, ਨਹੀਂ ਵੀ ਹੱਡ 'ਚ ਨਿਕਲੇ ਪਏ।
ਸੂਆ ਕਿਹੜਾ ਸੂਈ ਹੈ ਵੀਰੇ?
ਦੂਜਾ ਸੂਈ ਹੈ ਵੀਰੇ।
ਦੂਜਾ ਸੂਆ ਜੈਨੂਅਨ ਹਨਾ।
ਹਾਂ,
ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ, ਰਾਜੀ ਬਹੁਤ ਜ਼ਿਆਦਾ ਵੈੜ ਤੇ ਪਿੱਠ ਪੁੱਠ ਦੀ ਬਣਤਰ। ਲੱਖ ਰੁਪਏ ਦੀ ਦੁੱਧ 25 ਲੀਟਰ ਮੰਨ ਕੇ ਆਰਾਮ ਨਾਲ ਪਾ ਦੇਣਾ ਇਹਨੇ।
ਜੀ ਖੁੱਲਾ ਬਾਈ ਮੰਨ ਕੇ ਬਾਕੀ ਉਹ ਦੱਸ ਦਿਓ ਵੀ ਅਗਲਾ ਚਾਹੇ ਡੇਟ ਆਪਾਂ ਤੋਂ ਸਾਰੀ ਉਹ ਰਿਕਾਰਡਿੰਗ ਸੁਣ ਸਕਦਾ ਜੀ।
ਠੀਕ ਆ, ਉਹ ਡਿਟੇਲ ਆਪਾਂ ਸਾਰੀ ਦੇ ਦਾਂਗੇ ਜਮਾ ਹਨਾ,
ਹਾਂ, ਉਹ ਚਾਹੇ ਆਪਾਂ ਤੋਂ ਅਗਲਾ ਰਿਕਾਰਡਿੰਗ ਵੀਡੀਓ ਮੰਗਾ ਲੇ, ਮੈਂ ਭੇਜ ਦੂੰ, ਸੈਂਡ ਕਰ ਦੂੰ, ਅਗਲਾ ਚੈੱਕ ਕਰਕੇ ਫੇਰ ਤੁਰ ਪਏ।
ਜਾਇਜ਼ ਗੱਲ।
ਹਾਂ
ਤੇ ਤੀਜੇ ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ ਇਹ ਜਰਸੀ ਹਨਾ।
ਹਾਂ
ਥੋੜਾ ਜਿਹਾ ਸਾਹੀਵਾਲ ਦਾ ਬਲੱਡ ਜਾ ਗਿਆ ਮਾੜਾ ਜਿਹਾ ਨਾ।
ਹੋਰ ਹਲਕਾ ਫੁਲਕਾ ਬਈ।
ਠੀਕ ਆ, ਬਾਕੀ ਜੇ ਮੰਨ ਕੇ ਚੱਲੀਏ ਵੀ ਫੈਟ ਨੂੰ ਚੰਗੀ ਰਹੂਗੀ ਇਹ।
ਫੈਂਟ ਨੂੰ ਚੰਗੀ ਹੈ ਬਈ ਪੂਰੀ।
ਸੂਆ ਕਿਹੜਾ ਵੀਰ ਸੂੰਦੀ ਆ?
ਸੂਆ ਵੀਰੇ ਇਹ ਦੂਜਾ।
ਤੇ ਦਿਨ ਕਹਿ ਕੇ ਕੱਢਦੀ ਆ ਜੀ?
ਦਿਨ ਘੱਟੋ ਘੱਟ ਬਈ ਹਫ਼ਤੇ ਤੋਂ 10 ਦਿਨ ਦੇ ਵਿੱਚ ਲੈ ਜਾਓ।
ਹਫ਼ਤੇ 10 ਦਿਨ ਚ ਬਾਕੀ। ਬਾਕੀ ਥਣ ਥੁਣ ਤੇ ਸਫਾਈਆਂ ਬਹੁਤ ਆ ਬੈੜ ਦੇ।
ਸਫਾਈ ਤਾਂ ਬਈ ਅੰਤ ਹੀ ਨਹੀਂ, ਤੇ ਬੈੜ ਊਂ ਵੀ ਦੇਖੋ ਤੁਸੀਂ, ਐ ਪਈ ਐ ਸ਼ਾਈਨਿੰਗ ਵਾਲੀ ਪੂਰੀ, ਐ ਲੱਗਦੇ ਜਿਵੇਂ ਪਾਲਿਸ਼ ਮਾਰੀ ਹੁੰਦੀ ਹੈਗੀ।
ਜਮਾ ਜ਼ਿਆਦਾ ਗੱਲ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਹਨਾ।
ਰਾਜੀ ਪਲੀ ਐ ਚਾਹੇ ਮੰਜਾ ਢਾ ਲਓ ਉੱਪਰ।
ਤੇ ਦਿਨ ਲੈ ਜੂ ਹਫ਼ਤੇ ਤੋਂ ਮੰਨ ਕੇ ਚੱਲ 10 ਦੇ ਵਿੱਚ ਵਿੱਚ।
ਹਫ਼ਤੇ ਤੋਂ 10 ਦਿਨ ਬਾਈ। ਹਲੇ ਤਾਂ ਆਪਾਂ ਦੇਖੋ ਬਾਲਟਨਾਂ ਪੂਰੀਆਂ 6 ਲੇਵਾ ਜਾਣਾ ਇਹਦਾ।
ਪਹਿਲਾਂ ਦਾ ਦੁੱਧ ਕਿੰਨਾ ਕੁ ਦਿੱਤਾ ਵਾ?
ਪਹਿਲਾਂ ਤਾਂ ਬਈ ਇਹਦਾ 21 22 ਕਿਲੋ ਕਹਿੰਦੇ ਕੱਢੇ ਵੇ।
ਤੇ ਕੰਪੇਅਰ ਕਰਨਾ ਮੱਝ ਨਾਲ ਜਮਾ ਇਹਨੇ ਹਨਾ।
ਜਮਾ ਬਈ। ਤੇ ਬਾਕੀ ਥਣ ਵੀ ਦਿਖਾ ਦਿਓ ਬਈ, ਜਮਾ ਐ ਜਿਵੇਂ ਮੱਝ ਦੇ ਥਣ ਹੁੰਦੇ ਇਦਾਂ ਦਿਖਾਣਾ।
ਤੇ ਭਾਵ ਯਾਰ ਬਾਈ ਇਹਦਾ ਕੀ ਰਹੂਗਾ?
ਭਾਵ ਯਾਰ ਬਈ 1 ਲੱਖ ਰੁਪਏ ਜੋ ਮਾਨ ਤਾਨ ਕਰਾਂ।
ਲੱਖ ਚੋਂ ਗੁੰਜਾਇਸ਼ ਹੋ ਜੂਗੀ। ਦੁੱਧ ਐਤਕੀ ਮੰਨ ਕੇ ਚੱਲੀਏ ਬਾਈਕ ਮੰਨ ਕੇ ਲੈ ਲੇ ਬੰਦਾ।
ਹਾਂ ਬਸ ਐ ਬਾਈ ਕਿਉਂ ਬਈ 25 ਤੋਂ ਪਲੱਸ ਮੰਨ ਕੇ ਲਵੇ।
ਜਾਇਜ਼ ਗੱਲ ਆ। ਦੂਜੇ ਸੂਏ ਨਾਲੋਂ ਵਜਨ ਵਜੂਦ ਚੰਗਾ ਭਰ ਗਿਆ।
ਪੂਰੀ ਫੁੱਲ ਵੀਰੇ ਐ ਪਈ ਆ ਸਾਰੇ ਪਾਸੇ ਫਿੱਟ ਫਾਟ।
ਤੇ ਬਾਕੀ ਥਣਾ ਥੁਣ ਵਾਲੇ ਪਾਸੇ ਓਕੇ ਆ।
ਥਣ ਤਾਂ ਵੀਰੇ ਅੰਤ ਹੀ ਨਹੀਂ ਕੋਈ ਥਣਾਂ ਦਾ, ਸਾਰੇ ਥਣ ਇੱਕੋ ਜਿਹੇ ਤੇ ਥਣ ਬਸ ਕੱਚੀ ਹੈਗੀ।
ਕੱਚੀ ਆ ਗੱਲ ਹੀ ਹੈ ਨਾ।
ਤੇ ਇਹਨੇ ਹਲੇ ਹਫ਼ਤੇ 10 ਦਿਨ ਤੱਕ ਐਂ ਦੇਖ ਲਓ ਵੀ ਕਿਹੜੇ ਲੋਟ ਬਣ ਜਾਣਾ, ਉਦੋਂ ਉਹ ਦੱਸੂਗੀ, ਉਦੋਂ ਰੁੱਗ ਰੁੱਗ ਦਾ ਰੁੱਗ ਲੇਵਾ।
ਤੋਰੀ ਫਿਰ ਬਾਹਰ ਨੂੰ ਮਾੜਾ ਜਿਹਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸਾਫ ਸੁਥਰਾ, ਜਰਸੀ ਦੇ ਵਿੱਚ ਹਲਕਾ ਜਿਹਾ ਸਾਹੀਵਾਲ ਦਾ ਮੇਲ ਬਲੱਡ ਹੈਗਾਗਾ ਤੇ ਸਾਫ ਸੁਥਰੀ ਬਹੁਤ ਆ। ਸ਼ਾਈਨਿੰਗ ਵਗੈਰਾ ਦੇਖੋ ਬੈੜ ਦੇ ਉੱਪਰ। 24-25 ਕਿਲੋ ਦੁੱਧ ਆਰਾਮ ਨਾਲ ਦਊ ਤੇ ਦਿਓ ਪਲੱਸ ਫੈਟ ਵਾਲਾ। ਫੈਟ ਵਾਲੀ ਗੱਲ ਆਪਾਂ ਤਾਂ ਕਰੀਏ ਕਿਉਂਕਿ ਦੋ ਭੰਨ ਦਾ ਮੇਲ ਆ। ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ, ਜਰਸੀ ਦੇ ਵਿੱਚ ਜ਼ਿਆਦਾ ਪੈਂਦੀ ਆ ਤੇ ਜਮਾਂ ਜਿਵੇਂ ਸੋਨੇ ਦਾ ਰੰਗ ਹੁੰਦਾ, ਬਿਲਕੁਲ ਗੋਲਡਨ ਕਲਰ ਇਹਦਾ। ਲੱਖ ਰੁਪਏ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਤੇ ਬਾਈ ਜੀ ਥਣਾ ਥੁਣਾ ਜਮਾ ਓਕੇ ਆ।
ਬਾਈ ਥਣਾਂ ਦੀ ਓਕੇ ਜਮਾ ਪੂਰੀ ਫੁੱਲ ਤਸੱਲੀ ਵਾਲੀ ਹੈ। ਬਾਕੀ ਬੈੜ ਊਂ ਵੀ ਸ਼ੌਕੀਨ ਹੈ, ਬਾਕੀ ਜਮਾ ਨਵਾਂ ਹਾਣ ਹੈਗਾ, ਕੋਈ ਐ ਨਹੀਂ ਵੀ ਬਾਹਲੀ ਵੱਡੀ ਹੈਗੀ।
ਠੀਕ ਆ, ਠੀਕ ਆ, ਤੋਰੀ ਮੜੇ ਵਾ।
ਪੈਰ ਪੂਰ ਦਿਖਾਓ, ਐ ਜਿਵੇਂ ਘੋੜੀ ਹੁੰਦੀ ਹੈਗੀ।
ਸੋ ਬੈੜ ਪੂਰੀ ਸਾਫ ਸੁਥਰੀ ਤੇ ਦੇਖੋ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ, ਬਲੱਡ ਦੇ ਵਿੱਚ ਆ ਗਈ ਜਮਾ ਹਨਾ।
ਹਾਂ,
ਸੋ ਕੰਨ ਕੁੰਨ ਦੇਖੋ ਜਾਤ ਜੂਤ ਤੇ ਬਹੁਤ ਜ਼ਿਆਦਾ ਚੰਗੀ ਬੈੜ ਆ। ਦੂਜਾ ਸੂਆ ਜਿਹਨੂੰ। ਤੇ ਬਾਈ ਜੀ ਨੰਬਰ ਦੁਬਾਰੇ ਬੋਲਿਆ ਆਪਣਾ।
ਨੰਬਰ ਬਾਈ 98721 20153, ਇੱਕ ਹੈਗਾ 94781 67683।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ। ਇਹ ਆਪਣਾ ਪਿੰਡ ਬਈ ਇੱਧਰੋਂ ਰਾਮਪੁਰੇ ਤੋਂ ਰਹਿੰਦਾ ਸੈਂਟਰ 'ਚ, ਇੱਧਰੋਂ ਮੌੜ ਮੰਡੀ ਤੋਂ, ਤਪੇ ਤੋਂ ਵੀ ਸਾਰਿਆਂ ਦੇ ਵਿਚਾਲੇ ਹੈਗਾ, 10-10 ਕਿਲੋਮੀਟਰ ਦੀ ਵਿਚਾਲੇ।
ਆਪਣਾ ਗ੍ਰਿਡ ਕੋਲੇ ਸੂਚਾ ਸੜਕ ਤੇ ਘਰ।
ਹਾਂ, ਆਪਣਾ ਘਰ ਵੀਰੇ ਸੋਚ ਰੋਡ ਤੇ ਬਿਜਲੀ ਗ੍ਰਿਡ ਕੋਲੇ ਹੈ।
ਸੋ ਜਦ ਮਰਜ਼ੀ ਪਹੁੰਚੋ ਤੇ ਪਸ਼ੂ ਆਪਣੇ ਕੋਲ ਦੋ ਤਿੰਨ ਹੁੰਦੇ ਹੀ ਆ।
ਮੈਂ ਕਿਹਾ ਵੀਰੇ ਹਾਂ, 3 2 3 4 ਬਸ ਇੱਥੇ ਆਪਾਂ ਰੱਖਦੇ ਹਾਂ ਆਪਣੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।